ਵਾਹਿਗੁਰੂ ਜੀ ਕੀ ਫਤਿਹ। ਆਓ, ਆਪ ਜੀ ਨੂੰ ਦਰਸ਼ਨ ਦੀਦਾਰੇ ਕਰਾਉਂਦੇ ਹਾਂ। ਇੱਥੇ ਸਤਿਗੁਰੂ ਮਹਾਰਾਜ। ਹਾਂ, ਆ ਇਮਲੀ ਹੈ, ਉਹ ਨਾਰੀਅਲ ਹੈ। ਸਾਹਿਬ। ਆਹ ਵੇਖੋ ਚੰਦਨ ਦਾ ਬੂਟਾ।
ਓਏ ਆ ਜਾ ਨਾ, ਗੁਰਦੁਆਰੇ ਚ ਹੋ ਜਾਣਾ, ਹਿੰਮਤ ਨਾਲ ਤੁਰ ਪੋ।
ਫਿਰ ਜਾਣੇ ਥੱਲੇ ਗੁਰਦੁਆਰਾ ਨਾਨਕਪੁਰੀ ਸਾਹਿਬ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਪਹਿਲੇ ਇੱਥੇ ਮੱਥਾ ਟੇਕ ਲਓ, ਫਿਰ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖੜਾਵਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀਆਂ ਜੀ।
ਹਾਂ, ਬਾਬਾ ਨਾਨਕ ਦੀਆਂ, ਚੰਦਨ ਦੀਆਂ।
ਇਹ ਖੜਾਵਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚੰਦਨ ਦੀਆਂ ਨੇ।
ਇਹ ਗੁਰੂ ਨਾਨਕ ਸਾਹਿਬ ਦੇ ਮਹਾਰਾਜ। ਬਹਿ ਜਾਓ, ਸਾਖੀ ਸੁਣ ਲਓ ਜੀ ਸੰਗਤੋਂ, ਮੱਥਾ ਟੇਕ ਕੇ ਪਰਕਰਮਾ ਕਰੋ।
ਬਹਿ ਜਾਓ, ਬਹਿ ਜਾਓ, ਨਾਲ ਮੱਥਾ ਟੇਕ ਕੇ ਸਾਖੀ ਸੁਣ ਲਵੋ। ਆ ਮਹਾਰਾਜ ਦੀਆਂ ਖੜਾਵਾਂ ਗੁਰੂ ਨਾਨਕ ਸਾਹਿਬ ਦੀਆਂ ਚੰਦਨ ਦੀਆਂ। ਸਾਧ ਸੰਗਤ ਜੀ, ਕਰੋ ਦਰਸ਼ਨ ਦਿਦਾਰੇ ਗੁਰੂ ਸਾਹਿਬ ਜੀ ਦੀਆਂ ਖੜਾਵਾਂ। ਬਹਿ ਜਾਓ, ਬਹਿ ਜਾਓ, ਬਹਿ ਜਾਓ ਵਾਹਿਗੁਰੂ ਜੀ।
ਪਰਕਰਮਾ ਕਰਕੇ ਬਹਿ ਜਾਓ ਜੀ, ਪਰਕਰਮਾ ਕਰ ਲਓ।
ਬਹਿ ਜਾਓ, ਬਹਿ ਜਾਓ ਸਾਰੇ, ਬਾਬਾ ਜੀ ਇਤਿਹਾਸ ਸੁਣਾਉਣਗੇ।
ਸੰਗਤਾਂ ਹੋਰ ਜੀ, ਹੋਰ ਸੰਗਤ।
ਬਸ ਜੀ, ਨਹੀਂ ਕੀ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰਦੁਆਰਾ ਨਾਨਕਪੁਰੀ ਸਾਹਿਬ ਦੀ ਨਾਨਕਪੁਰੀ ਅਸਥਾਨ ਤੇ ਬਹੁਤ ਵੱਡਾ ਪਿੱਪਲ ਦਾ ਝਾੜ ਸੀ। ਝਾੜ ਦੇ ਹੇਠ ਦੋ ਸਿੱਧ ਰਹਿੰਦੇ ਸੀ। ਉਹਨਾਂ ਦਾ ਨਾਮ ਮੰਗਲ ਤੇ ਦੰਗਲ ਨਾਥ। ਇਹ ਗੋਰਖਨਾਥ ਦੇ ਚੇਲੇ ਗੋਰਖਨਾਥ ਨੂੰ ਗੁਰੂ ਮੰਨਦੇ ਸੀ, ਗੋਰਖਨਾਥ ਦੀ ਭਗਤੀ ਕਰਦੇ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆ ਕੇ ਸਿੱਧਾਂ ਨਾਲ ਪੀਪਲ ਹੇਠ ਬੈਠ ਕੇ ਪੰਜ ਦਿਨ ਪੰਜ ਘੜੀ ਗਿਆਨ ਗੋਸ਼ਟ ਕੀਤੀ। ਪੰਜ ਦਿਨਾਂ ਤੋਂ ਬਾਅਦ ਸਿੱਧ ਮਹਾਰਾਜ ਦੇ ਭੂਲ ਹੋ ਗਈ ਬਖਸ਼ ਲਓ ਤੇ ਸਾਨੂੰ ਕੋਈ ਨਿਸ਼ਾਨੀ ਦਿਓ, ਅਸੀਂ ਸੇਵਾ ਕਰੀਏ। ਮਹਾਰਾਜ ਨੇ ਸਿੱਧਾਂ ਨੂੰ ਖੜਾਵਾਂ ਨਿਸ਼ਾਨੀ ਦੇ ਕੇ ਇਹ ਤੋਂ ਬਿਦਰ ਨਾਨਕ ਝੇਰਾ ਸਾਹਿਬ ਗਏ। ਉਹ ਜਿਹੜਾ ਪੀਪਲ ਦਾ ਝਾੜ ਆਪਣੀ ਉਮਰ ਪਾ ਕੇ ਸਮਾਪਤ ਹੋ ਗਿਆ। ਉਸ ਤੋਂ ਉਪਰੰਤ ਇਸ ਗੁਰਦੁਆਰੇ ਦੀ ਕਾਰ ਸੇਵਾ ਸਾਧ ਸੰਗਤ ਵੱਲੋਂ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਉਹ ਜਿੱਥੇ ਪੀਂਘ ਲੱਗੀ ਉਹਦੇ ਬਾਰੇ ਦੱਸੋ।
ਪਤਾ ਨਹੀਂ ਉਹਦੇ ਬਾਰੇ ਵੀ ਸਾਨੂੰ ਇਸ ਤਰ੍ਹਾਂ ਹੀ ਪ੍ਰਧਾਨ ਸਾਹਿਬ ਕਰੋ ਸੇਵਾ।
ਅੱਛਾ।